ਹਾਂਜੀ ਸਾਸਰਿਕਾ ਤੇ ਅੱਜ ਗੱਲ ਕਰਾਂਗੇ ਆਪਾਂ ਗੀਰਾਂ ਬਾਰੇ ਤੇ ਗੀਰ ਕਿੱਦਾਂ ਪਾਉਣੇ ਆ ਤੇ ਗੀਰ ਕਿੱਦਾਂ ਕੱਢਣੇ ਆ ਤੇ ਆਹ ਜਿਹੜੀ ਲਾਈਨ ਬਣੀ ਹੋ ਆ ਆਪਣੀ ਹੈਗੀ ਨਿਊਟਰਲ ਦੀ ਲਾਈਨ ਤੇ ਇਹਦੇ ਵਿੱਚ ਕੋਈ ਵੀ ਗੀਰ ਨਹੀਂ ਹੁੰਦਾ ਤੇ ਜਦੋਂ ਆਪਾਂ ਗੀਰ ਪਾਉਣੇ ਆ ਜਿਹੜੇ ਆਪਣਾ ਹ ਲਿਬਰੇਟ ਸੈਂਟਰ ਦੇ ਵਿੱਚ ਹੀ ਰਹਿੰਦਾ ਹੁੰਦਾ ਆ ਦੇਖੋ ਜਿੱਦਾਂ ਹੁਣ ਗੱਡੀ ਆਪਣੀ ਨਿਊਟਰਲ ਜਦੋਂ ਆਪਾਂ ਉਧਰੋਂ ਕਰਕੇ ਨੂੰ ਛੱਡਦੇ ਆ ਇਧਰੋਂ ਕਰਕੇ ਨੂੰ ਛੱਡਦੇ ਆ ਇਹ ਸੈਂਟਰ ਦੇ ਵਿੱਚ ਆ ਜਾਂਦਾ ਇਹਦੇ ਜਿਹੜੀ ਮੇਨ ਜਗ੍ਹਾ ਉਹ ਸੈਂਟਰ ਦੇ ਵਿੱਚ ਆ ਤੇ ਸੈਂਟਰ ਦੇ ਵਿੱਚ ਉਹ ਜਿਹੇ ਨਿਸ਼ਾਨ ਜਿਹੜੇ ਦਿੱਤੇ ਨੇ ਉਹ ਆਪਾਂ ਫੋਲੋ ਕਰਨਾ ਆ ਤੇ ਸੈਂਟਰ ਦੇ ਵਿੱਚੋਂ ਦੇਖੋ ਪਹਿਲੇ ਗੇਅਰ ਲਈ ਲੈਫਟ ਕਰਕੇ ਅੱਗੇ ਨਿਸ਼ਾਨ ਦਿੱਤਾ ਆ ਦੇਖੋ ਲੈਫਟ ਕਰਕੇ ਅੱਗੇ ਨੂੰ ਗਰਾਂਗੇ ਇਹ ਪਹਿਲਾ ਗਿਰੂ ਹੋ ਗਿਆ ਤੇ ਜਦੋਂ ਤੁਸੀਂ ਦੂਸਰਾ ਗੇਅਰ ਪਾਉਣਾ ਆ ਤੁਸੀਂ ਉਹੀ ਯਾਨੀ ਕਿ ਆਪਣੇ ਜਿਹੜਾ ਲੈਫਟ ਹੈਂਡ ਆ ਇਦਾਂ ਰੱਖਣਾ ਆਪਣਾ ਜਿਹੜਾ ਹੈਂਡ ਹੈ ਲੈਫਟ ਤੇ ਉਧਰ ਨੂੰ ਦਵਾ ਕੇ ਰੱਖਣਾ ਆ ਜਦੋਂ ਇੱਕ ਵਾਰੀ ਬੈਕ ਕਰਨਾ ਪਹਿਲਾਂ ਗੱਡੀ ਆਪਣੀ ਆ ਕਿਨਾਰੇ ਤੇ ਵੀ ਨਿਊਟਰਲ ਹੋਣੀ ਆ ਤੇ ਦੂਸਰੀ ਵਾਰੀ ਬੈਕ ਕਰੋਗੇ ਫਿਰ ਆਪਣਾ ਦੂਜਾ ਗੇਅਰ ਪਾਉਣਾ ਆ ਦੇਖੋ ਆਪਣਾ ਜਿਹੜਾ ਹੈਂਡ ਤੁਸੀਂ ਏਦਾਂ ਨਹੀਂ ਰੱਖਣਾ ਆਪਣਾ ਹੈਂਡ ਐਦਾਂ ਰੱਖਣਾ ਤੁਸੀਂ ਉਧਰੋਂ ਬਾਹਰ ਪਾਇਆ ਤੇ ਪਹਿਲਾਂ ਇੱਥੇ ਆਪਣੀ ਗੱਡੀ ਹੋ ਗਈ ਨਿਊਟਰਲ ਕਈ ਜਾਨੀ ਕਰ ਦਿੰਦੇ ਸੈਂਟਰ ਵਿੱਚ ਲੈ ਕੇ ਹੁੰਦੇ ਇਹ ਤਾਂ ਸੈਂਟਰ ਵਿੱਚ ਲੈ ਕੇ ਆਉਣ ਦੀ ਕੋਈ ਲੋੜ ਨਹੀਂ ਹੈਗੀ ਆਪਾਂ ਨੂੰ ਜਦੋਂ ਪਹਿਲਾਂ ਤੇ ਦੂਜਾ ਗੀਅਰ ਪਾਉਣਾ ਆ ਉਧਰੋਂ ਬਾਹਰ ਪਾ ਕੇ ਬੈਕ ਕਰ ਦਿਓ ਦੂਜਾ ਗੀਅਰ ਹੋ ਗਿਆ ਤੇ ਜਦੋਂ ਦੂਜੇ ਤੋਂ ਆਪਾਂ ਤੀਜਾ ਗੀਅਰ ਪਾਉਣਾ ਆ ਇੱਥੇ ਜਦੋਂ ਆਪਣਾ ਲੀਵਰ ਆ ਜਾਂਦਾ ਨਿਊਟਰਲ ਹੁੰਦੀ ਹੈ ਗੱਡੀ ਤੈਨੂੰ ਛੱਡ ਦੇਣਾ ਇਹਨੇ ਆਪਣੇ ਆਪ ਸੈਂਟਰ ਦੇ ਵਿੱਚ ਆ ਜਾਣਾ ਆ ਦੇਖੋ ਨਿਊਟਰਲ ਛੱਡੇ ਆ ਸੈਂਟਰ 'ਚ ਆ ਗਏ ਆ ਇਹਨੂੰ ਅੱਗੇ ਕਰਦੇ ਹਾਂ ਇਹ ਹੋ ਗਿਆ ਆਪਣਾ ਤੀਸਰਾ ਗੀਅਰ ਸੌਖਾ ਤਰੀਕਾ ਇਹੀ ਆ ਜੇ ਆਪਾਂ ਮੰਨ ਲਓ ਜੇ ਇੰਦਾ ਦੂਸਰਾ ਗੀਅਰ ਆ ਜਿਹਨੂੰ ਆਪਾਂ ਫੜ ਕੇ ਗਏ ਇਹਨੂੰ ਪਾਉਂਦੇ ਆ ਦੇਖੋ ਇੱਥੇ ਨਿਊਟਰਲ ਜੇ ਆਪਾਂ ਇਹਨੂੰ ਫੜ ਕੇ ਇਧਰ ਨੂੰ ਕਰਦੇ ਆਂ ਲੀਵਰ ਨੂੰ ਫਿਰ ਆਪਣਾ ਜ਼ਿਆਦਾ ਹੀ ਲੀਵਰ ਇਧਰ ਹੋਣ ਕਰਕੇ ਪੰਜਵਾਂ ਗੀਅਰ ਵੀ ਪਾ ਸਕਦਾ ਸੌਖਾ ਤਰੀਕਾ ਇਹੀ ਆ ਜਦੋਂ ਆਪਾਂ ਦੂਸਰੇ ਗੀਅਰ ਤੋਂ ਇਹਨੂੰ ਨਿਊਟਰਲ ਕਰਕੇ ਇਹਨੂੰ ਛੱਡ ਦਿਆਂ ਨੇ ਆਟੋਮੈਟਿਕ ਆ ਆਪਣਾ ਸੈਂਟਰ ਵਿੱਚ ਆ ਜਾਣਾ ਫਿਰ ਉਹ ਅੱਗੇ ਨੂੰ ਕਰ ਦੋਗੇ ਆਪਣਾ ਤੀਸਰਾ ਗੀਅਰ ਹੋ ਜਾਣਾ ਤੀਸਰੇ ਤੋਂ ਸਿੱਧਾ ਚੌਥਾ ਗੀਅਰ ਦਿੱਤਾ ਜਾਂਦਾ ਇਹਨੂੰ ਬੈਕ ਕਰੋਗੇ ਪਹਿਲਾਂ ਨਿਊਟਰਲ ਹੋਣੀ ਆ ਫੇਰ ਬੈਕ ਕਰੋਗੇ ਫੇ ਆਪਣੇ ਚੌਥਾ ਗੀਅਰ ਪੈਣਾ ਆ ਚੌਥੇ ਤੋਂ ਜਦੋਂ ਪੰਜਵਾਂ ਗੀਅਰ ਪਾਉਣਾ ਆ ਉਹੀ ਇਹਨੂੰ ਫੇਸ ਸੈਂਟਰ 'ਤੇ ਲੈ ਕੇ ਜਾਣਾ ਪੈਣਾ ਫੇ ਰਾਈਟ ਕਰਕੇ ਅੱਗੇ ਨੂੰ ਕਰਨਾ ਪੈਣਾ ਫੇ ਆਪਣਾ ਪੰਜਵਾਂ ਗੀਅਰ ਪੈ ਜਾਣਾ ਦੇਖੋ ਨਿਊਟਰਲ ਇਹ ਰਾਈਟ ਕੀਤਾ ਯਾਨੀ ਜਦੋਂ ਆਪਾਂ ਰਾਈਟ ਕਰਨਾ ਆਪਣੇ ਜਿਹੜਾ ਹੈਂਡ ਆ ਕਿੱਦਾਂ ਕਰ ਸਕਦੇ ਆ ਪੰਜਵਾਂ ਗੀਅਰ ਹੋ ਗਿਆ ਇਹਨੂੰ ਬੈਕ ਕਰੋਗੇ ਨਿਊਟਰਲ ਹੋ ਜਾਣੀ ਪੱਣੀ ਠੀਕ ਆ ਯਾਨੀ ਕਿ ਜਦੋਂ ਤੁਸੀਂ ਪਹਿਲਾ ਦੂਜਾ ਗੀਅਰ ਪਾਉਣਾ ਉਦੋਂ ਆਪਣਾ ਹੱਥ ਰੇਂਦਾ ਰੱਖ ਸਕਦੇ ਆ ਪਹਿਲਾ ਤੇ ਦੂਸਰਾ ਤੀਸਰਾ ਜਦੋਂ ਗੇਅਰ ਤੁਸੀਂ ਪਾਉਣਾ ਹੈ ਜਿਹੜਾ ਆਪਣਾ ਹੱਥ ਤੇ ਤੁਸੀਂ ਇਦਾਂ ਵੀ ਰੱਖ ਸਕਦੇ ਆ ਨਿਊਟਰਲ ਛੱਡਤਾ ਅੱਗੇ ਕਰਤਾ ਤੀਸਰਾ ਗੇਅਰ ਬੈਕ ਕਰ ਦੋਗੇ ਚੌਥਾ ਗੇਅਰ ਜਦੋਂ ਪੰਜਵਾਂ ਗੇਅਰ ਪਾਉਣਾ ਤੁਸੀਂ ਪਹਿਲਾਂ ਨਿਊਟਰਲ ਫੇਰ ਧਨਵਾਤ ਕੀਤਾ ਫੇਰ ਅੱਗੇ ਕੀਤਾ ਪੰਜਵਾਂ ਗੇਅਰ ਹੋ ਗਿਆ ਇੱਥੇ ਆਪਣੀ ਗੱਡੀ ਨਿਊਟਰਲ ਹੋ ਗਈ ਤੇ ਜਿਹੜਾ ਰਿਵਰਸ ਗੇਅਰ ਆ ਇਧਰ ਨੂੰ ਯਾਨੀ ਕਿ ਰਾਈਟ ਨੂੰ ਕਰਕੇ ਬੈਕ ਕਰ ਦੋਗੇ ਫੇਰ ਬੈਕ ਗੇਅਰ ਪੈ ਜਾਣਾ ਬੈਕ ਗੇਅਰ ਲਈ ਵੀ ਯਾਨੀ ਕਿ ਤੁਸੀਂ ਆਪਣਾ ਜਿਹੜਾ ਲੈਫਟ ਹੈਂਡ ਆ ਇਧਰ ਨੂੰ ਕਰਕੇ ਬੈਕ ਕਰ ਦੋਗੇ ਤੇ ਆਪਣਾ ਰਿਵਰਸ ਗੇਅਰ ਪੈ ਗਿਆ ਜੇ ਆਪਾਂ ਗੱਡੀ ਬੈਕ ਕਰਨੀ ਹੋਵੇ ਤਾਂ ਇਹਨੂੰ ਅੱਗੇ ਕਰ ਦਵਾਂਗੇ ਤੇ ਨਿਊਟਰਲ ਠੀਕ ਹੈ ਜਦੋਂ ਵੀ ਤੁਸੀਂ ਗੇਅਰ ਪਾਉਣੇ ਆ ਉਦੋਂ ਲਾਈਨ ਵਾਈਜ਼ ਜਿੱਦਾਂ ਹੁਣ ਆਪਾਂ ਗੱਡੀ ਚਲਾਉਂਦੇ ਪਏ ਆ ਪਹਿਲਾਂ ਤੁਹਾਨੂੰ ਪਹਿਲਾ ਗੇਅਰ ਪਾਉਣਾ ਪੈਣਾ ਫਿਰ ਦੂਜਾ ਫਿਰ ਤੀਜਾ ਫਿਰ ਚੌਥਾ ਫਿਰ ਪੰਜਵਾਂ ਯਾਨੀ ਕਿ ਤੁਹਾਨੂੰ ਲਾਈਨ ਵਾਈਜ਼ ਗੇਅਰ ਪਾਉਣੇ ਪੈਣੇ ਆ ਇਦਾਂ ਨਹੀਂ ਆ ਕਿ ਜਦੋਂ ਪਹਿਲੇ ਤੋਂ ਆਪਾਂ ਤੀਸਰਾ ਗੇਅਰ ਪਾ ਲਵਾਂਗੇ ਕਈਆਂ ਦੇ ਮਾਈਂਡ ਵਿੱਚ ਹੁੰਦਾ ਆ ਜਦੋਂ ਉਹ ਗੇਅਰ ਘਟਾਉਂਦੇ ਹੁੰਦੇ ਆ ਜਿੱਦਾਂ ਕਿ ਤੀਸਰਾ ਗੇਅਰ ਆਪਾਂ ਪਾਇਆ ਆ ਮੰਨ ਲਓ ਤਾਂ ਆਪਾਂ ਤੀਸਰੇ ਗੇਅਰ ਵਿੱਚ ਗੱਡੀ ਚਲਾ ਤੇ ਤੀਸਰੇ ਗੀਅਰ ਵਿੱਚ ਆਪਣੀ ਗੱਡੀ ਦੀ ਸਪੀਡ ਵੀ 30 ਦੀ 30 35 ਤੱਕ ਚਲੋ ਰੱਖ ਲਓ 30 35 ਸਪੀਡ ਹੁੰਦੀ ਆ ਤੇ ਜੇ ਤੁਸੀਂ ਬ੍ਰੇਕ ਲਾ ਦਿੰਦੇ ਆ ਆਪਣੀ ਸਪੀਡ ਘਟ ਜਾਂਦੀ ਆ ਆਪਣੀ ਸਪੀਡ ਚਲੋ ਰੱਖ ਲਓ ਤੁਸੀਂ 10 ਦੀ ਹੋ ਗਈ ਆ ਫਿਰ ਤੁਸੀਂ ਤੀਜੇ ਤੋਂ ਸਿੱਧਾ ਇਦਾਂ ਮਤਲਬ ਤੀਸਰਾ ਗੀਅਰ ਪਿਆ ਆਪਣਾ ਤੀਸਰੇ ਨੂੰ ਨਿਊਟਰਲ ਕਰਕੇ ਯਾਨਕਿ ਜੇ 10 ਦੀ ਸਪੀਡ ਆ ਤੁਸੀਂ ਪਹਿਲਾ ਗੀਅਰ ਪਾ ਸਕਦੇ ਆ ਕਈਆਂ ਦੇ ਮਾਈਂਡ ਵਿੱਚ ਇਹ ਹੁੰਦਾ ਉਹ ਤੀਸਰਾ ਗੀਅਰ ਪਾ ਕੇ ਅਨਕ ਤੀਸਰੇ ਗੀਅਰ ਵਿੱਚ ਆਪਣੀ ਗੱਡੀ ਚੱਲਦੀ ਹੁੰਦੀ ਉਹ ਦੂਸਰਾ ਗੀਅਰ ਪਾ ਕੇ ਫੇ ਪਹਿਲਾ ਗੀਅਰ ਪਾਉਂਦੇ ਹੁੰਦੇ ਆ ਯਾਨਕਿ ਤੁਸੀਂ ਜ ਡਾਇਰੈਕਟ ਘਟਾ ਸਕਦੇ ਆ ਜੇ ਤੁਸੀਂ ਪੰਜਵੇਂ ਗੀਅਰ ਵਿੱਚ ਗੱਡੀ ਚਲਾਉਂਦੇ ਹੋ ਤੁਸੀਂ ਬ੍ਰੇਕ ਲਾਤੀ ਸਪੀਡ ਤੁਹਾਡੀ 30 ਦੀ ਹੋ ਗਈ ਹੈ ਤੁਸੀਂ ਪੰਜਵੇਂ ਤੋਂ ਸਿੱਧਾ ਤੀਜਾ ਗੀਅਰ ਪਾ ਸਕਦੇ ਆ ਜਦੋਂ ਵਧਾਉਣੇ ਹੋ ਤਾਂ ਲਾਈਨ ਬਾਦ ਸਾਨੂੰ ਵਧਾਉਣੇ ਪੈਣੇ ਆ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਜਦੋਂ ਘਟਾਉਣੇ ਆ ਤੁਸੀਂ ਸਪੀਡ ਦੇ ਰਿਕਾਰਡਿੰਗ ਘਟਾ ਸਕਦੇ ਡਾਇਰੈਕਟ ਘਟਾ ਸਕਦੇ ਆ ਥੋੜਾ ਆਪਾਂ ਗੱਡੀ ਸਟਾਰਟ ਕਰਦੇ ਆ ਤੇ ਤੁਹਾਨੂੰ ਮੈਂ ਦੱਸਦਾ ਕਿਹੜੀ ਸਪੀਡ ਵਿੱਚ ਕਿਹੜਾ ਗੀਅਰ ਪਾਉਣਾ ਹੈ ਤੇ ਹੁਣ ਆਪਣੀ ਗੱਡੀ ਸਟੌਪ ਆ ਤੇ ਹੁਣ ਆਪਾਂ ਇਹਨੂੰ ਸਟਾਰਟ ਕਰਾਂਗੇ ਪਹਿਲਾਂ ਕਲਚ ਫੁੱਲ ਦੱਬਿਆ ਪਹਿਲਾ ਸਟਾਰਟing ਹੋ ਗਿਆ ਪਹਿਲਾ ਗੇਅਰ ਤੇ ਚੱਲ ਪਈ ਆ ਸਪੀਡ ਦੇਖੋ ਹੁਣ ਆਪਣੀ ਜਦੋਂ 20 ਦੀ ਸਪੀਡ ਹੋਣੀ ਆ 20 ਦੀ ਸਪੀਡ ਤੇ ਆਪਾਂ ਦੂਸਰਾ ਗੇਅਰ ਪਾਵਾ ਗੇ ਇਹਦੀ ਸਪੀਡ ਹੋ ਗਈ ਤੇ ਦੂਸਰਾ ਗੇਅਰ ਪਾਵਾ ਹੋ ਗਿਆ ਤੇ ਜਿਹੜਾ ਹੁਣ ਆਪਾਂ ਤੀਜਾ ਗੇਅਰ ਪਾਉਣਾ ਆ ਉਹ 30 ਦੀ ਸਪੀਡ ਤੇ ਪਾਵਾਂਗੇ ਦੇਖੋ 30 ਦੀ ਸਪੀਡ ਹੋਣ ਲੱਗੀ ਆ ਇਹ ਸਪੀਡ ਹੋ ਗਈ ਤੇ ਫੇਰ 30 ਗੇਅਰ ਆਪਾਂ ਲਾ ਠੀਕ ਆ 40 ਦੀ ਸਪੀਡ ਤੇ ਆਪਾਂ ਚੌਥਾ ਗੇਅਰ ਪਾਵਾਂਗੇ ਪਤਾ 40 ਸਪੀਡ ਹੋਣ ਲੱਗੀ ਆ। ਹੋਈ 40 ਦੀ ਸਪੀਡ। ਤੇ ਚੌਥਾ ਗੇਅਰ ਬਹੁਤ ਤੇਜ਼ ਰੋ। ਤੇ ਜਿਹੜਾ ਹੁਣ ਪੰਜਵਾਂ ਗੇਅਰ ਪਾਉਣਾ ਆ, ਇਸ ਬਤੌੜੀ ਪਾਣੀ ਆਪਾਂ ਨੂੰ। ਤੇ 50 ਦੀ ਸਪੀਡ ਕਰਾਂਗੇ, 50 ਦੀ ਸਪੀਡ ਤੋਂ ਥੋੜੇ ਉੱਤੇ ਕਰ ਲਵਾਂਗੇ ਸਪੀਡ। ਤੇ 50 ਦੀ ਸਪੀਡ ਹੋ ਗਈ। ਥੋੜੀ ਉੱਤੇ ਹੋ ਗਈ ਸਪੀਡ ਆਪਣੀ ਤੇ ਹੁਣ ਆਪਾਂ ਪੰਜਵਾਂ ਗੇਅਰ ਪਾ ਲਵਾਂਗੇ। ਠੀਕ ਆ। ਜੇ ਹੁਣ ਆਪਾਂ ਯਾਨੀ ਕਿ ਜਦੋਂ ਵੀ ਆਪਾਂ ਗੇਅਰ ਪਾਉਣੇ ਆ ਲਾਇਨ ਵਾਈਜ਼ ਹੀ ਪਾਉਣੇ ਆ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਗੇਅਰ ਹੋ ਗਿਆ ਤੇ ਬਾਕੀ ਜੇ ਹੁਣ ਮੈਂ ਬ੍ਰੇਕ ਲਾਉਣ ਆਇਆ ਤੇ ਸਪੀਡ ਦੇ ਰਿਕਾਰਡਿੰਗ ਆਪਾਂ ਗੇਅਰ ਘਟਾ ਸਕਦੇ ਆ ਜਦੋਂ ਮੈਂ ਬ੍ਰੇਕ ਲਾਉਣ ਲੱਗਾ ਤੇ ਸ਼ੀਸ਼ਾ ਦੇਖ ਤਾਂ ਪਿਛੇ ਰੋਡ ਖਾਲੀ ਆ ਤੇ ਮੈਂ ਬ੍ਰੇਕ ਲਾਈ ਦੇਖੋ ਕੱਲੀ ਬ੍ਰੇਕ ਲਾਈ ਆ ਕਲਚ ਫੁੱਲ ਦਬਿਆ ਸਪੀਡ ਆਪਣੀ ਹੋ ਗਈ ਆ 30 ਦੀ ਤੇ ਜਿਆਦਾ ਸਪੀਡ ਘਟ ਗਈ 30 ਸਪੀਡ ਆ ਹੁਣ ਆਪਣੀ ਤੇ ਆਪਾਂ ਗੇਅਰ ਪਾਵਾਂਗੇ ਪੰਜਵਾਂ ਗੇਅਰ ਘਟਾ ਤੀਜਾ ਗੇਅਰ ਪਾਉਂਦਾ ਇਕਲਾ ਛੱਡਿਆ ਤੇ ਸਪੀਡ ਜਾਂਦੀ। ਯਾਨੀ ਕਿ ਪੰਜਵੇਂ ਤੋਂ ਸਿੱਧਾ ਮੈਂ ਤੀਸਰਾ ਗियर ਪਾਤਾ। ਯਾਨੀ ਕਿ ਸਪੀਡ ਦੇ ਰਿਕਾਰਡਿੰਗ ਆਪਾਂ ਗियर ਘਟਾ ਸਕਦੇ ਆ। ਜੇ ਆਪਣੀ ਮੰਨ ਲਓ ਮੈਂ ਹੁਣ ਗੱਡੀ ਰੋਕ ਲੈਂਦਾ ਆ ਤੇ ਹੁਣ ਆਪਾਂ ਇਸ ਟਾਈਮ ਤੀਸਰੇ ਗियर ਵਿੱਚ ਗੱਡੀ ਚੱਲਦੀ ਆ ਤੇ ਹੁਣ ਮੈਂ ਇੱਥੇ ਗੱਡੀ ਸਟੌਪ ਕਰਦਾ ਆ। ਬ੍ਰੇਕ ਲਾਈ ਤੇ ਕਲਚ ਫੁੱਲ ਦੱਬਿਆ। ਸ਼ੁਰੂ ਵੀ ਦੇਖਿਆ ਪਿਛੇ ਰੋਡ ਕਲੀਅਰ ਆ। ਫੇਰ ਫੌਲ ਬ੍ਰੇਕ ਲਾਈ। ਇਸ ਟਾਈਮ ਮੇਰੀ ਮੇਰੀ ਜਿਹੜੀ ਗੱਡੀ ਆ ਤੀਸਰੇ ਗियर ਵਿੱਚ ਆ ਤੇ ਸਪੀਡ ਆਪਣੀ ਹੁਣ ਘੱਟ ਗਈ ਹੈ ਗੱਡੀ ਰੁਕ ਗਈ ਆ ਤੇ ਗियर ਕੱਢਿਆ। ਤੇ ਪਹਿਲਾ ਗੇਅਰ ਪਾ ਲਿਆ ਸਟਾਰਟਿੰਗ ਵਿੱਚ ਪਹਿਲੇ ਗੇਅਰ ਵਿੱਚ ਚੋਣੀ ਆਪਣੀ ਯਾਨੀ ਅਗੇ ਅਸੀਂ ਤੀਸਰੇ ਗੇਅਰ ਵਿੱਚ ਚਲਾ ਰਵਾਂਗੇ ਯਾਨੀ ਜਦੋਂ ਤੁਸੀਂ ਵਧਾਉਣੇ ਆ ਗੇਅਰ ਉਦੋਂ ਲਾਈਨ ਬਜ਼ੀ ਤੁਹਾਨੂੰ ਵਧਾਉਣੇ ਪੈਣੇ ਪਹਿਲਾ ਦੂਜਾ ਜਦੋਂ ਤੁਹਾਨੂੰ ਮੈਂ ਦੱਸ ਕੇ ਡਿਆ ਤੀਸਰਾ ਚੌਥਾ ਪੰਜਵਾਂ ਗੇਅਰ ਹੋ ਗਿਆ ਤੇ ਬਾਕੀ ਜਦੋਂ ਘਟਾਉਣੇ ਆ ਸਪੀਡ ਦੇ ਰਕੋੜੇ ਤੁਸੀਂ ਆਪਣੇ ਗੇਅਰ ਘਟਾ ਸਕਦੇ ਆ ਤੇ ਬਾਕੀ ਜਦੋਂ ਵਧਾਉਣੇ ਗੇਅਰ ਬਸ 10 ਪੁਆਇੰਟ ਆਪਾਂ ਵਧਾਉਣੇ ਹੁੰਦੇ ਆ ਜਿੱਦਾਂ 20 ਦੀ ਸਪੀਡ ਤੇ ਦੂਸਰਾ 30 ਦੀ ਸਪੀਡ ਤੇ ਤੀਜਾ 40 ਸਪੀਡ ਤੇ ਚੌਥਾ ਗੇਅਰ ਹੋ ਜਾਣਾ ਆਪਣਾ ਅਜਿਹੀ ਨਵੀਂ ਵੀਡੀਓ ਬਣੀ ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਹ ਲਾਈਕ ਵੀ ਕਰਦੇ ਹੋ ਤੇ ਕਮੈਂਟ ਵੀ ਕਰਦੇ ਹੋ ਹੋ ਸਕਦਾ ਸ਼ੇਅਰ ਵੀ ਕਰਦੇ ਹੋ ਜੇ ਵਧੀਆ ਲੱਗੀ ਤਾਂ ਫਿਰ ਅੱਗੇ ਵੀ ਗਾਹ ਵੀ ਆਪਾਂ ਫਿਰ ਵੀਡੀਓ ਬਣਾਵਾਂਗੇ ਤੇ ਵੀਰੋ ਸਪੋਰਟ ਕਰਿਓ ਤੁਸੀਂ